ਤੱਤਾਂ ਵਾਲੀ ਸਪਰੇਅ, ਜਿਹੜੀ ਕਿ ਖਾਸ ਤੌਰ 'ਤੇ ਕਣਕ ਦੀ ਫਸਲ ਨੂੰ ਉਹਦੀ ਜ਼ਰੂਰਤ ਹੁੰਦੀ ਹੈ, ਬਿਨਾਂ ਕਿਸੇ ਵਾਧੂ ਪ੍ਰੋਡਕਟ ਤੋਂ, ਬਿਨਾਂ ਕਿਸੇ ਚੂਰਨ ਮਸਾਲੇ ਤੋਂ। ਆਪਾਂ ਤੁਹਾਨੂੰ ਦੱਸਿਆ ਸੀਗਾ ਕਿਸੇ ਕਿਸਮ ਦਾ ਕੋਈ ਵਾਧੂ ਜਿਹੜਾ ਬਜ਼ਾਰੂ ਪ੍ਰੋਡਕਟ ਨਾ, ਕਿਉਂਕਿ ਤੱਤ ਜਿਹੜੇ ਮਿਲਣੇ ਆ ਫਸਲ ਨੂੰ, ਉਹਨੇ ਆ ਕੇ ਮਗਰੋਂ ਝਾੜ 'ਚ ਤਬਦੀਲ ਹੋਣਾ। ਜਿਹੜੀ ਤੁਸੀਂ ਕੋਈ ਹੋਰ ਚੀਜ਼ਾਂ ਸਪਰੇਅ ਕਰ ਲਓਗੇ ਰੰਗ ਬੰਨ ਦੇਣ ਨੂੰ, ਕੇਰਾਂ ਤਾਂ ਫੋਟ ਫਟਾਰਾ ਹੋ ਸਕਦਾ ਫਸਲ ਦਾ, ਰੰਗ ਬੰਨ ਤੁਹਾਨੂੰ ਦਿਸ ਜਾਵੇ, ਪਰ ਉਹ ਪੂਰਾ ਝਾੜ 'ਚ ਤਬਦੀਲ ਨਹੀਂ ਹੁੰਦਾ। ਜਿਹੜੇ ਹਿਸਾਬ ਨਾਲ ਹੁਣ ਮੌਸਮੀ ਤਬਦੀਲੀ ਵੀ ਆ ਰਹੀ ਹੈ, ਟੈਂਪਰੇਚਰ ਹੁਣ ਧੁੱਪਾਂ ਜਦੋਂ ਪੈਂਦੀਆਂ ਨੇ, ਜਨਵਰੀ ਮਹੀਨੇ ਵੀ ਜਦੋਂ ਧੁੱਪ ਲੱਗਦੀ ਤਾਂ ਟੈਂਪਰੇਚਰ ਆ ਜਿਹੜਾ ਉਹ ਵੀਹ ਕ੍ਰੋਸ ਕਰੂਗਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀਹ ਕ੍ਰੋਸ ਕਰੂਗਾ ਟੈਂਪਰੇਚਰ। ਤਾਂ ਇਹਦੇ ਵਿੱਚ ਉਮੀਦ ਆ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਚੇਂਜ ਹੋਵੇ, ਟੈਂਪਰੇਚਰ ਡਾਊਨ ਆਵੇ। ਪਰ ਜੇ ਟੈਂਪਰੇਚਰ ਡਾਊਨ ਨਹੀਂ ਆਉਂਦਾ, ਤਾਪਮਾਨ 'ਚ ਵਾਧਾ ਹੁੰਦਾ ਜਾਂ ਕੋਈ ਇੱਕਦਮ ਜਿਹੜਾ ਹੈਗਾ ਕਿ ਫਰਵਰੀ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਕੋਈ ਨਸਾਰੇ ਦੇ ਟਾਈਮ ਕੋਈ ਇੱਕ ਦੋ ਚਾਰ ਦਿਨ ਕੋਹਰਾ ਪੈ ਜਾਣਾ, ਉਹ ਚੀਜ਼ ਤੋਂ ਸਟਰੈਸ ਤੋਂ ਬਚਾਉਣ ਵਾਸਤੇ ਜੇ ਖਾਦ ਖੁਰਾਕ ਫਸਲ ਨੂੰ ਦਿੱਤੀ ਹੋਊ ਨਾ, ਕਿ ਜਿਹੜੀ ਤੱਤਾਂ ਦੀ ਜ਼ਰੂਰਤ ਹੈਗੀ ਹੈ। ਇੱਕ ਤਾਂ ਹੁੰਦਾ ਕਿ ਆਪਾਂ ਦੇਸੀ ਖੁਰਾਕ ਨਾਲ ਸਿਹਤ ਬਣਨੀ, ਇੱਕ ਹੁੰਦਾ ਕਿ ਜਿਹੜਾ ਬਜ਼ਾਰੂ ਪ੍ਰੋਡਕਟ ਦੇ ਨਾਲ ਉਹਦੇ ਕੰਮ ਕਰਨ ਦਾ ਜਾਂ ਤਾਕਤ ਦਾ ਫਰਕ ਹੁੰਦਾ। ਇਹ ਤੁਹਾਡੇ ਸਾਹਮਣੇ।